ਇੱਕ ਇੱਕ ਰੱਬ ਹੈ ਤੇ ਗੁਰੂ, ਤੇ ਇੱਕ ਗੁਰੂ ਦੇ ਪਿਆਰੇ ਸਾਧ ਸੰਗਤ ਜੀ ਜਿਹੜੇ ਕਿਸੇ ਦੇ ਔਗਣ ਵੇਖ ਕੇ ਢੱਕਦੇ ਨੇ, ਪਰ ਪ੍ਰਗਟ ਨਹੀਂ ਕਰਦੇ। ਇਹ ਫਰਕ ਹੈ। ਗਲਤੀ ਉਹ ਵੀ ਕੱਢਦੇ ਨੇ, ਗਲਤੀ ਅਸੀਂ ਵੀ ਕੱਢਦੇ ਹਾਂ। ਉਹਨਾਂ ਵਿੱਚ ਤੇ ਸਾਡੇ ਵਿੱਚ ਫਰਕ ਹੈ। ਗੁਰੂ ਗਲਤੀ ਕੱਢਦਾ ਵੀ ਹੈ ਤੇ ਪਰਦਾ ਵੀ ਢੱਕਦਾ ਹੈ। ਦੂਜੇ ਪਾਸੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਜਿਹੜਾ ਨਿੰਦਕ ਹੈ ਨਾ, ਉਹ ਇਸ ਤਰ੍ਹਾਂ ਦੀ ਚੀਜ਼ ਵੇਖ ਕੇ ਬੜਾ ਖੁਸ਼ ਹੁੰਦਾ ਵੀ ਚਲੋ ਘੱਟੋ ਘੱਟ ਇੱਕ ਗਲਤੀ ਤੇ ਫੜੀ ਹੈ, ਬੜਾ ਆਨੰਦ ਆਉਂਦਾ, ਬੜਾ ਸਵਾਦ। ਅਸੀਂ ਕਈ ਵਾਰੀ ਕਹਿੰਦੇ ਹਾਂ ਵੀ ਜੇ ਕੋਈ ਆਦਮੀ ਗਲਤ ਕੰਮ ਕਰ ਰਿਹਾ ਹੈ, ਉਹ ਉਹਨੂੰ ਕਹੀਏ ਤੇ ਉਹ ਤਾਂ ਨਿੰਦਿਆ ਨਹੀਂ ਨਾ। ਨਿੰਦਿਆ ਉਹ ਤਾਂ ਨਹੀਂ, ਜੇ ਕੋਈ ਆਦਮੀ ਗਲਤ ਕੰਮ ਕਰ ਰਿਹਾ ਹੈ, ਉਹਨੂੰ ਇਸ ਢੰਗ ਦੇ ਨਾਲ ਕਹਿਣਾ, ਨਾ ਤੇ ਕਿਸੇ ਹੋਰ ਨੂੰ ਪਤਾ ਲੱਗੇ ਤੇ ਨਾ ਆਪਣੇ ਮਨ ਦੇ ਵਿੱਚ ਸ਼ਰਾਰਤ ਪੁਰੇ ਵੀ ਮੈਂ ਇਹਦੀ ਗਲਤੀ ਫੜ ਲਈ, ਰਸ ਨਾ ਲਵੇ ਉਹਦੇ ਵਿੱਚੋਂ, ਫਿਰ ਉਹ ਨਿੰਦਿਆ ਨਹੀਂ ਹੈ, ਖਿਆਲ ਰੱਖਣਾ। ਤੇ ਜੇ ਥੋੜੀ ਜਿਹੀ ਚੀਜ਼ ਫੜ ਲਈ, ਛੋਟੀ ਜਿਹੀ ਗੱਲ ਪਕੜ ਕੇ ਸਾਧ ਸੰਗਤ ਪਹਿਲਾਂ ਤੇ ਇਹ ਕਿਹਾ ਜੀ ਫੜ ਲਈ ਗਲਤੀ, ਬਸ ਹੁਣ ਇਹਨਾਂ ਨੂੰ ਮੈਂ ਦਬਾ ਕੇ ਰੱਖਣਾ, ਪਰਤ ਕੇ ਉਹਨੂੰ ਫਿਰ ਪ੍ਰਚਾਰ ਵਿੱਚ ਲੈ ਆਂਦਾ ਤੇ ਇਹ ਫਿਰ ਇਹ ਸਾਧ ਸੰਗਤ ਜੀ ਰਸ ਬਣ ਜਾਂਦਾ ਹੈ। ਦੂਜੇ ਨੂੰ ਨੀਵਾਂ ਦਿਖਾਉਣਾ ਇਹ ਰਸ ਵਿੱਚ ਆ ਜਾਂਦਾ।